ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵਾਂ ਆਪਾਂ ਗੱਲ ਕਰਾਂਗੇ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੇ ਬਾਰੇ ਤੇ supreme ਇੱਕ ਸੌ ਦਸ ਦੇ ਬਾਰੇ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਦੋਵਾਂ ਦੀ ਜਿਹੜੀ ਲਵਾਈ ਹੈ ਕਿਸਾਨ ਭਰਾਵਾਂ ਨੇ ਇਸ ਵਾਰ ਬਹੁਤ ਵੱਡੇ ਖੇਤਰ ਦੇ ਵਿੱਚ ਕੀਤੀ ਹੋਈ ਹੈ। ਤੇ ਅੱਜ ਕਿਸਾਨ ਭਰਾਵੋ ਆਪਾਂ ਦੱਸਾਂਗੇ ਵੀ ਇਹਨਾਂ ਵੈਰਾਈਟੀਆਂ ਦੇ ਵਿੱਚ ਆਪਾਂ ਨੂੰ ਯੂਰੀਆ ਕਿੰਨੀ ਦੇਣੀ ਚਾਹੀਦੀ ਹੈ ਤੇ ਕਿੰਨੇ ਦਿਨਾਂ ਦੇ ਵਿੱਚ ਜਿਹੜੀ ਯੂਰੀਆ ਆਪਾਂ ਨੂੰ ਖਤਮ ਕਰ ਦੇਣੀ ਚਾਹੀਦੀ ਹੈ। ਸਾਰੀ ਤੁਹਾਨੂੰ ਆਪਾਂ A to Z ਜਾਣਕਾਰੀ ਦੇਵਾਂਗੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਬਹੁਤ ਕਿਸਾਨ ਭਰਾ ਨੇ ਯੂਰੀਆ ਨੂੰ ਗਲਤ ਤਰੀਕੇ ਦੇ ਨਾਲ ਖੇਤ ਦੇ ਵਿੱਚ ਪਾਈ ਜਾਂਦੇ, ਜਿਹਦੇ ਨਾਲ ਕੀ ਹੁੰਦਾ ਕਿਸਾਨ ਭਰਾਵੋ, ਆਪਣੀ ਫਸਲ ਨੂੰ ਨਾ ਤਾਂ ਸਹੀ ਤਰੀਕੇ ਦੇ ਨਾਲ ਯੂਰੀਆ ਖਾਦ ਲੱਗਦੀ ਹੈ ਅਤੇ ਬਾਅਦ ਦੇ ਵਿੱਚ ਘਾਟ ਦਿਖਾਈ ਜਾਂਦੀ ਹੈ ਅਤੇ ਫਿਰ ਆਪਾਂ ਨੂੰ ਯੂਰੀਆ ਖਾਦ ਵੱਧ ਪਾਉਣੀ ਪੈਂਦੀ ਹੈ। ਅਤੇ ਵੀਡੀਓ ਨੂੰ ਪੂਰੀ ਦੇਖਿਓ ਐਂਡ ਤੱਕ ਅਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜਿਹੜੇ ਮੇਰੇ ਕਿਸਾਨ ਭਰਾ ਆਪਣੇ YouTube channel 'ਤੇ ਨਵੇਂ ਆਏ, ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਹੀ ਬੈਲ ਦਾ ਬਟਨ ਦੱਬ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਫਿਰ ਕਿਸਾਨ ਭਰਾਵੋ ਵੀਡੀਓ ਆਪਾਂ ਕਰਦੇ ਸ਼ੁਰੂ। ਪਹਿਲਾ ਕਿਸਾਨ ਭਰਾਵੋ ਆਪਾਂ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਅਤੇ supreme ਇੱਕ ਸੌ ਦਸ ਦੇ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਦੇ ਹਾਂ। ਇਹ ਕਿਸਾਨ ਭਰਾਵੋ ਦੋਵੇਂ ਵੈਰਾਈਟੀਆਂ ਦਾ ਜਿਹੜਾ ਟਾਈਮ ਪੀਰੀਅਡ ਹੈ ਇੱਕੋ ਜਿਹਾ ਜਿਹਾ ਏ, ਪੰਜ ਚਾਰ ਦਿਨ ਇੱਧਰ ਉੱਧਰ ਹੋ ਸਕਦੇ ਹੈ ਅਤੇ ਇਹ ਲਵਾਈ ਤੋਂ ਲੈ ਕੇ ਵਢਾਈ ਦੇ ਤੱਕ ਇੱਕੋ ਜਿਹਾ ਜਿਹਾ ਸਮਾਂ ਲੈਂਦੀਆਂ ਨੇ। ਅਤੇ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੈ ਕਿਸਾਨ ਭਰਾਵੋ, ਇਹ ਬਹੁਤ ਵਧੀਆ ਚੱਲਦੀ ਹੈ। ਇਹ ਸ਼ੁਰੂਆਤੀ ਦਿਨਾਂ ਦੇ ਵਿੱਚ ਵੀ ਬਹੁਤ ਵਧੀਆ ਜਿਹੜੀ ਫਟਾਰਾ ਕਰਦੀ ਹੈ। ਅਤੇ supreme ਇੱਕ ਸੌ ਦਸ ਕਿਸਾਨ ਭਰਾਵੋ ਐਵੇਂ ਆ, ਉਹ ਪਹਿਲਾਂ ਪਹਿਲਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਜਿਵੇਂ ਲਵਾਈ ਤੋਂ ਲੈ ਕੇ ਵੀਹ ਪੱਚੀ ਦਿਨ ਜਿਹੜੀ ਰੁਕੀ ਰਹਿੰਦੀ ਹੈ, ਹੌਲੀ ਹੌਲੀ ਚੱਲਦੀ ਹੈ ਅਤੇ ਬਾਅਦ ਦੇ ਵਿੱਚ ਜਾ ਕੇ ਜਿਹੜੀ ਵਧੀਆ ਫਟਾਰਾ ਕਰਦੀ ਹੈ ਅਤੇ ਆਪਣਾ ਕੱਦ ਕੱਢਦੀ ਹੈ। ਅਤੇ ਕਿਸਾਨ ਭਰਾ ਕੀ ਕਰਦੇ ਆ, ਉਹਨੂੰ ਦੇਖ ਕੇ ਵੀ ਚੱਲ ਨਹੀਂ ਰਹੀ, ਯੂਰੀਆ ਖਾਦ ਦਈ ਜਾਂਦੇ ਆ ਦਈ ਜਾਂਦੇ ਆ। ਪਿਛਲੇ ਸਾਲ ਕਿਸਾਨ ਭਰਾਵੋ ਐਵੇਂ ਹੋਇਆ, ਗਰਮੀ ਜ਼ਿਆਦਾ ਪੈਣ ਕਰਕੇ ਪੀ ਪੀ ਆਰ ਇੱਕ ਸੌ ਇਕੱਤੀ ਵੀ supreme ਵੀ ਗਰਮੀ ਜ਼ਿਆਦਾ ਪੈਣ ਕਰਕੇ ਕਿਸਾਨ ਭਰਾਵਾਂ ਨੇ ਯੂਰੀਆ ਦੀ ਡੋਜ਼ ਦਿੱਤੀ ਅਤੇ ਜੀਰੀ ਜਿਹੜੀ ਚੱਲ ਨਹੀਂ ਰਹੀ ਤੀ, ਉਹਦੇ ਕਰਕੇ ਕਿਸਾਨ ਭਰਾਵਾਂ ਨੇ ਜਿਹੜਾ ਯੂਰੀਆ ਵੱਧ ਦੇ ਤਾ ਅਤੇ ਬਾਅਦ ਦੇ ਵਿੱਚ ਜਦੋਂ ਮੀਂਹ ਪਏ ਫਿਰ ਜੀਰੀ ਜਿਹੜੀ ਝੋਨਾ ਬਹੁਤ ਵਧੀਆ ਚੱਲਿਆ ਅਤੇ ਫਿਰ ਬਾਅਦ ਦੇ ਵਿੱਚ ਜਾ ਕੇ ਜਿਹੜੀ ਜ਼ਿਆਦਾ ਯੂਰੀਆ ਪਾਉਣ ਦੇ ਕਾਰਨ ਫੋਕ ਵੀ ਬਣੀ ਹੈ ਅਤੇ ਕਿਸਾਨ ਭਰਾਵਾਂ ਦੀ ਜਿਹੜੀ ਜੀਰੀ ਝੋਨਾ ਹੈ ਉਹ ਡਿੱਗਿਆ ਵੀ ਹੈ। ਇਸ ਕਰਕੇ ਡਿੱਗਣ ਦੀ ਕਿਸਾਨ ਭਰਾਵੋ ਸਮੱਸਿਆ ਵੱਧ ਆਉਂਦੀ ਹੈ। ਆਪਣੇ ਜ਼ਰੂਰਤ ਅਨੁਸਾਰ ਆਪਾਂ ਨੂੰ ਜਿਹੜੀ ਯੂਰੀਆ ਖਾਦ ਆਪਾਂ ਨੂੰ ਝੋਨੇ ਨੂੰ ਦੇਣੀ ਚਾਹੀਦੀ ਹੈ। ਅਤੇ ਹੁਣ ਗੱਲ ਆਉਂਦੀ ਹੈ ਕਿਸਾਨ ਭਰਾਵੋ ਆਪਾਂ ਨੂੰ ਕਿੰਨੇ ਗੱਟੇ ਯੂਰੀਆ ਦੇਣੀ ਚਾਹੀਦੀ ਹੈ। ਕਿਸਾਨ ਭਰਾਵੋ ਇਹ ਡਿਪੈਂਡ ਕਰਦਾ ਆਪਣੀ ਜ਼ਮੀਨ ਦੇ ਉੱਤੇ। ਕਿਸਾਨ ਭਰਾਵੋ ਕਈ ਝੋਨਿਆਂ ਦੇ ਵਿੱਚ ਦੋ ਗੱਟਿਆਂ ਨਾਲ ਵੀ ਸਰ ਜਾਂਦਾ ਹੈ ਅਤੇ ਕਈਆਂ ਦੇ ਵਿੱਚ ਤਿੰਨ ਨਾਲ ਵੀ। ਮੇਰੇ ਹਿਸਾਬ ਦੇ ਨਾਲ ਤਿੰਨ ਗੱਟੇ ਤੋਂ ਵੱਧ ਆਪਾਂ ਨੂੰ ਜਿਹੜੀ ਯੂਰੀਆ ਖਾਦ ਝੋਨੇ ਨੂੰ ਨਹੀਂ ਦੇਣੀ ਚਾਹੀਦੀ। ਹੋ ਸਕਦਾ ਵੀ ਤੱਤ ਉਹਦੇ ਪੂਰੇ ਕਰ ਦਿਉ, ਜਿੰਕ ਪਾ ਦਿਉ, ਪੋਟਾਸ਼ ਪਾ ਦਿਉ, ਪਹਿਲੇ ਰੇਹ ਦੇ ਨਾਲ ਜਿੰਕ ਪਾ ਦਿਓ, ਦੂਜੇ ਨਾਲ ਪੋਟਾਸ਼ ਪਾ ਦਿਓ, ਤੀਜਾ ਰੇਹ ਇਕੱਲਾ ਪਾ ਦਿਓ, ਤਿੰਨ ਸ਼ਿਫਟਾਂ ਦੇ ਵਿੱਚ ਰੇਹ ਪਾ ਦਿਓ। ਅਤੇ ਵਿੱਚ ਕਈ ਕਿਸਾਨ ਭਰਾਵਾਂ ਜ਼ਿਮੀਂਦਾਰ ਕੀ ਕਰਦੇ ਆ, ਜਿਹੜੀ ਯੂਰੀਆ ਖਾਦ ਕਿੰਨੇ ਦਿਨ ਦੇ ਵਿੱਚ ਆਪਾਂ ਨੂੰ ਪੂਰੀ ਕਰਨੀ ਚਾਹੀਦੀ ਹੈ। ਮੈਂ ਦੇਖਿਆ ਕਈ ਜ਼ਿਮੀਂਦਾਰ ਭਰਾ ਵੀ ਫਟਾਰਾ ਛੇਤੀ ਕਰੂਗੀ, ਯੂਰੀਆ ਖਾਦ ਨੂੰ ਵੀਹ ਪੱਚੀ ਦਿਨ ਦੇ ਵਿੱਚ ਪੂਰਾ ਕਰ ਦਿੰਦੇ ਆ। ਕਿਸਾਨ ਭਰਾਵੋ, ਇਹ ਜਿਹੜੀ ਲੰਬੇ ਸਮੇਂ ਵਾਲੀ ਵੈਰਾਈਟੀ ਆ, ਥੋੜ੍ਹਾ ਜਿਹਾ ਸਮਾਂ ਵੱਧ ਲੈਂਦੀ ਹੈ, ਦੋਹੇ ਵੈਰਾਈਟੀ ਆ। ਇਸ ਕਰਕੇ ਇਹਨਾਂ ਦੇ ਵਿੱਚ ਜਿਹੜਾ ਯੂਰੀਆ ਪੂਰੀ ਕਰਨ ਦਾ ਆਖਰੀ ਯੂਰੀਆ ਦਾ ਸਮਾਂ ਕਿਸਾਨ ਭਰਾਵੋ ਬੱਤੀ ਦਿਨ ਤੋਂ ਲੈ ਕੇ ਪੈਂਤੀ ਦਿਨ ਦੇ ਵਿੱਚ ਵਿੱਚ, ਬੱਤੀ ਦਿਨ 'ਤੇ ਆਪਾਂ ਪਾ ਸਕਦੇ ਹਾਂ, ਪੈਂਤੀ ਦਿਨ 'ਤੇ, ਕਿਉਂਕਿ ਜੇ ਆਪਾਂ ਲਗਾਤਾਰ ਯੂਰੀਆ ਆਪਾਂ ਨੂੰ ਵਿੱਚ ਗੈਪ ਰੱਖਣਾ ਜ਼ਰੂਰੀ ਹੈ। ਆਪਾਂ ਅੱਜ ਯੂਰੀਆ ਪਾਤੀ, ਉਹਨੂੰ ਦਸ ਦਿਨ ਯੂਰੀਆ ਲੱਗਣ ਦਿਓ, ਕਿਉਂਕਿ ਜੇ ਆਪਾਂ ਦੋ ਦਿਨ ਬਾਅਦ ਫੇਰ ਯੂਰੀਆ ਪਾ ਦੂਗੇ, ਕਿਉਂਕਿ ਬੂਟੇ ਨੂੰ ਜਿੰਨੀ ਜ਼ਰੂਰਤ ਹੈ ਉਹਨੇ ਉਨਾ ਹੀ ਯੂਰੀਆ ਲੈਣਾ ਹੈ। ਬਾਕੀ ਜਿਹੜਾ ਆਪਾਂ ਵਾਧੂ ਖਰਚਾ ਕਰਾਂਗੇ, ਆਪਣਾ ਖਰਚਾ ਖਰਾਬ ਜਾਣਾ। ਇਸ ਕਰਕੇ ਆਖਰੀ ਯੂਰੀਆ ਪਾਉਣ ਦਾ ਜਿਹੜਾ ਕਿਸਾਨ ਭਰਾਵੋ ਸਹੀ ਸਮਾਂ ਹੈ ਬੱਤੀ ਦਿਨ, ਤੇਤੀ ਦਿਨ, ਤੀਹ ਦਿਨ ਤੋਂ ਉੱਪਰ ਜਾ ਕੇ ਤੁਸੀਂ ਯੂਰੀਆ ਪੂਰੀ ਕਰ ਸਕਦੇ ਹੋ। ਅਤੇ ਇੱਕ ਮੇਨ ਗੱਲ, ਜਦੋਂ ਵੀ ਤੁਸੀਂ ਝੋਨੇ ਦੇ ਵਿੱਚ ਯੂਰੀਆ ਪਾਉਣੀ ਹੈ ਤਾਂ ਜਿਹੜਾ ਪਾਣੀ ਹੈ ਘੱਟ ਰੱਖਣਾ ਜ਼ਰੂਰੀ ਹੈ। ਵੈਸੇ ਤਾਂ ਜੇ ਪਾਣੀ ਖੇਤ ਦੇ ਵਿੱਚ ਥੋੜ੍ਹਾ ਜਮਾਂ ਹੀ ਖੇਤ ਨੰਗਾ ਹੋਵੇ, ਤੱਗੀਆ ਦਿਖਦੀ ਹੈ ਹੁਣ ਫੇਰ ਜ਼ਰੂਰੀ ਹੈ, ਪਰ ਕਈ ਜਿਹੜੀਆਂ ਡਾਕਰ ਜ਼ਮੀਨਾਂ ਦੇ ਵਿੱਚ ਤੇੜ ਪਾਟਦੀ ਹੈ, ਮੁੜ ਕੇ ਪਾਣੀ ਨਹੀਂ ਖੜ੍ਹਦਾ। ਤੁਸੀਂ ਕਿਸਾਨ ਭਰਾਵੋ ਇੰਨਾ ਕਰ ਸਕਦੇ ਹੋ ਵੀ ਪਾਣੀ ਥੋੜ੍ਹਾ ਰੱਖੋ, ਜਮਾਂ ਹੀ ਥੋੜ੍ਹਾ ਪਾਣੀ। ਅਤੇ ਮੈਂ ਵਿੱਚ ਦੇਖਿਆ ਜ਼ਿਮੀਂਦਾਰ ਭਰਾ ਕਿਆਰੇ ਫੁੱਲ ਹੁੰਦੇ ਵਿੱਚ ਯੂਰੀਆ ਸਿੱਟੀ ਜਾਂਦੀ ਹੈ, ਅਤੇ ਉਹ ਫਿਰ ਆਪਾਂ ਪੰਤਾਲੀ ਕਿਲੋ ਜੇ ਯੂਰੀਆ ਪਾਉਂਦੇ ਆ ਤਾਂ ਆਪਣਾ ਜਿਹੜਾ ਵੀਹ ਪੱਚੀ ਕਿਲੋ ਹੀ ਝੋਨੇ ਨੂੰ ਲੱਗਦਾ ਹੈ। ਇਹ ਗੱਲਾਂ ਦਾ ਧਿਆਨ ਰੱਖੋ ਕਿਸਾਨ ਭਰਾਵੋ, ਫੇਰ ਜਾ ਕੇ ਜਿਹੜੀ ਆਪਾਂ ਵਧੀਆ ਆਪਾਂ ਝੋਨੇ ਤੋਂ ਝਾੜ ਲੈ ਸਕਦੇ, ਵਧੀਆ ਗਰੋਥ ਕਰੂਗਾ, ਫਟਾਰਾ ਕਰੂਗਾ, ਕੋਈ ਆਪਾਂ ਨੂੰ ਇਹੋ ਜਿਹੇ ਪ੍ਰੋਡਕਟ ਪਾਉਣ ਦੀ ਜ਼ਰੂਰਤ ਨਹੀਂ ਪਊਗੀ। ਸਤਿ ਸ਼੍ਰੀ ਅਕਾਲ ਜੀ।